ਸੁਖਵਿੰਦਰ ਸਿੰਘ ਜੀ, ਜਦੋਂ ਅਸੀਂ ਹੁਣ ਕੈਨੇਡਾ ਵੱਲ ਆਈਏ, ਕੈਨੇਡਾ ਜਿੱਥੇ ਅਸੀਂ ਪੰਜਾਬ ਦੇ ਵਿੱਚ ਗੱਲ ਕਰਦੇ ਹਾਂ ਤੇ ਇੱਕ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਹੈ ਉਹਦਾ ਇੱਕ ਪੋਲੀਟੀਕਲ ਮਸਲ, ਕੈਨੇਡਾ ਉਹ ਮੁਲਕ ਬਣਿਆ ਜਿੱਥੇ ਸਿੱਖਾਂ ਨੇ ਪੂਰਾ ਉਹ ਪੋਲੀਟੀਕਲ ਮਸਲ ਫਲੈਕਸ ਕੀਤਾ ਆ ਪਿਛਲੇ ਸਮੇਂ ਦੇ ਵਿੱਚ। ਤੇ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਇੱਕ ਭਾਰਤ ਤੇ ਕੈਨੇਡਾ ਦੇ ਰਿਲੇਸ਼ਨਸ਼ਿਪ ਜਿਹੜੇ ਡਿਟੀਰੀਓਰੇਟ ਹੋਏ, ਉਹ ਵੀ ਸਿੱਖ ਫੈਕਟਰ ਕਰਕੇ ਹੋਏ। ਖਾਲਿਸਤਾਨ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਉਹ ਫੋਕਸ ਦੇ ਉੱਤੇ ਰਿਹਾ। ਦੁਨੀਆ ਭਰ ਦੇ ਵਿੱਚ ਇੱਕ ਸਟਰਗਲ ਨੂੰ ਪੋਜ਼ਿਟਿਵ ਪਰਸਪੈਕਟਿਵ ਤੋਂ ਸਟਰਗਲ ਨੂੰ ਸਟਰਗਲ ਦੇ ਰੂਪ ਦੇ ਵਿੱਚ ਦੇਖਿਆ ਗਿਆ। ਸਟਰਗਲ ਨੂੰ ਟੈਰਰਿਜ਼ਮ ਨਾਲ ਜਾਂ ਵੱਖਵਾਦ ਦੇ ਨਾਲ ਜਾਂ ਉਗਰਵਾਦ ਦੇ ਨਾਲ ਜਿਵੇਂ ਭਾਰਤ ਵੱਲੋਂ ਹਮੇਸ਼ਾ ਪੇਂਟ ਕੀਤਾ ਜਾਂਦਾ ਰਿਹਾ, ਉਵੇਂ ਨਹੀਂ ਪੇਂਟ ਕੀਤਾ ਗਿਆ, ਉਵੇਂ ਨਹੀਂ ਦੇਖਿਆ ਗਿਆ। ਇੱਕ ਵੱਖਰਾ ਪਰਸਪੈਕਟਿਵ ਜਿਹੜਾ ਸਿੱਖਾਂ ਦਾ ਪਰਸਪੈਕਟਿਵ ਹੈ, ਉਸ ਤੋਂ ਸਿੱਖ ਸਟਰਗਲ ਨੂੰ ਜਿਹੜਾ ਹੈ, ਅਜੋਕੀ ਸਿੱਖ ਸਟਰਗਲ ਨੂੰ ਉਹ ਦੇਖਿਆ ਗਿਆ। ਤੇ ਹੁਣ ਕੈਨੇਡਾ ਦੇ ਮੁਲਕ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਨੇ, ਚੋਣਾਂ ਦੇ ਨਤੀਜੇ ਸਾਡੇ ਸਾਹਮਣੇ ਆਏ ਆ ਤੇ ਲਿਬਰਲ ਪਾਰਟੀ ਦੁਬਾਰਾ ਜਿਹੜੀ ਆ ਉਹ ਸਰਕਾਰ ਬਣਾਵੇਗੀ। ਤੇ ਲਿਬਰਲ ਪਾਰਟੀ ਦੇ ਜਿਹੜੇ ਇਸ ਵਕਤ ਆਗੂ ਨੇ ਮਾਰਕ ਕਾਰਨੀ, ਉਹ ਦੁਬਾਰਾ ਉਹ ਜਿਹੜੇ ਆ ਇਸ ਵਕਤ 4 ਟਾਈਮ, ਚੌਥੀ ਵਾਰ ਮੇਰੇ ਖਿਆਲ ਜੇ ਮੈਂ ਗਲਤ ਨਾ ਹੋਵਾਂ, ਉਹ ਚੁਣੇ ਗਏ ਆ, ਉਹਨਾਂ ਨੇ ਚੋਣ ਜਿੱਤੀ ਹੈ ਤੇ ਉਹ ਹੁਣ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਸੋ ਇਹ ਜਿੱਥੇ ਪਿਛਲੇ ਸਮੇਂ ਦੇ ਵਿੱਚ ਅਸੀਂ ਬਹੁਤ ਸ਼ਿਫਟ ਦੇਖੀਆਂ ਨੇ ਕੈਨੇਡੀਅਨ ਪੋਲਿਟਿਕਸ ਦੇ ਵਿੱਚ ਕਿ ਕੀ ਹੋਣਾ, ਕਿਵੇਂ ਹੋਣਾ। ਪਹਿਲਾਂ ਲਿਬਰਲਸ ਦਾ ਗ੍ਰਾਫ ਬਹੁਤ ਥੱਲੇ ਗਿਆ ਸੀ ਤੇ ਕਾਈਂਡ ਆਫ ਇਹ ਦੇਖਿਆ ਜਾ ਰਿਹਾ ਸੀ ਕਿ ਜਿਹੜੇ ਕੰਜ਼ਰਵੇਟਿਵ ਹੈਗੇ ਆ ਪੀਅਰ ਪੋਲੀਐਵ ਦੀ ਅਗਵਾਈ ਦੇ ਵਿੱਚ ਉਹ ਜੇਤੂ ਹੋਣਗੇ, ਪਰ ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਜਿਵੇਂ ਦੀ ਇੱਧਰ ਅਮਰੀਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਬਿਆਨਬਾਜ਼ੀ ਸੀ, ਉਸ ਤੋਂ ਇੱਕ ਸ਼ਿਫਟ ਦੇਖਣ ਨੂੰ ਮਿਲਿਆ ਤੇ ਅੱਜ ਉਹਦੇ ਜਿਹੜੇ ਨਤੀਜੇ ਹੈਗੇ ਆ ਉਹਦੇ ਤੇ ਅਸੀਂ ਵਿਚਾਰ ਚਰਚਾ ਜ਼ਰੂਰ ਕਰੀਏ ਕਿ 169 ਸੀਟਾਂ ਜਿਹੜੀਆਂ ਨੇ ਉਹ ਲਿਬਰਲਸ ਦੇ ਖਾਤੇ ਦੇ ਵਿੱਚ ਦੇਖੀਆਂ ਗਈਆਂ ਨੇ ਤੇ ਕੰਜ਼ਰਵੇਟਿਵ ਨੂੰ 144 ਸੀਟਾਂ ਮਿਲੀਆਂ ਨੇ, NDP ਨੂੰ 7 ਸੀਟਾਂ ਲੈ ਕੇ ਗੁਜ਼ਾਰਾ ਕਰਨਾ ਪਿਆ, ਬਲਾਕ ਬਿਕੋਇਸ ਨੂੰ 22 ਤੇ ਗ੍ਰੀਨ ਪਾਰਟੀ ਨੂੰ ਇੱਕ ਸੀਟ ਜਿਹੜੀ ਹੈ ਉਹ ਮਿਲੀ ਹੈ ਇਹਨਾਂ ਚੋਣਾਂ ਦੇ ਵਿੱਚ। ਸੋ ਚੋਣ ਨਤੀਜੇ ਸਾਡੇ ਸਾਹਮਣੇ ਨੇ। ਮੈਂ ਚਾਹੂੰਗਾ ਵੀ ਥੋੜ੍ਹਾ ਜਿਹਾ ਇਸ ਬਾਬਤ, ਹਾਲਾਂਕਿ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੇ ਦੇਖੀਆਂ ਵੀ ਨੇ, ਉਹਨਾਂ ਦੀ ਨਜ਼ਰ ਵੀ ਰਹੀ ਹੈ ਕੈਨੇਡਾ ਦੇ ਵਿੱਚ, ਤੇ ਜਿਹੜੇ ਪੰਜਾਬ ਦੀ ਵਸੋਂ ਅਸੀਂ ਇੱਥੇ ਆ ਕੇ ਵਸੇ ਹਾਂ, ਸਿੱਖ ਗਿਣਤੀ ਪੰਜਾਬ ਦਾ ਜਿਹੜਾ ਡਾਇਸਪੋਰਾ ਆ, 22 ਪੰਜਾਬੀ ਜਿਹੜੇ ਨੇ ਉਹ ਇਹਨਾਂ ਚੋਣਾਂ ਦੇ ਵਿੱਚ ਜੇਤੂ ਰੂਪ ਦੇ ਵਿੱਚ ਸਾਡੇ ਸਾਹਮਣੇ ਆਏ ਆ।
ਬਿਲਕੁਲ ਅਮਰਵੀਰ ਸਿੰਘ ਜੀ, ਜਿਹੜੀ ਇਹ ਇਲੈਕਸ਼ਨ ਸੀ ਬੜੀ ਇੰਟਰਸਟਿੰਗ ਇਲੈਕਸ਼ਨ ਹੋਈ ਆ ਕੈਨੇਡਾ ਦੀ, ਤੇ ਜਿਹੜਾ ਵੋਟਰ ਟਰਨਆਊਟ ਵੀ ਬਹੁਤ ਜ਼ਿਆਦਾ ਰਿਹਾ ਇਸ ਵਾਰ। ਤੇ ਇਸ ਵਾਰ ਜਿਹੜੀ ਇਲੈਕਸ਼ਨ ਆ ਉਹ ਲਗਭਗ ਤੁਸੀਂ ਕਹਿ ਸਕਦੇ ਹੋ ਕਿ ਟੂ ਪਾਰਟੀ ਕੰਟੈਸਟ ਬਣ ਕੇ ਰਹਿ ਗਈ ਆ, ਜਿਹਦੇ 'ਚ ਕਿ ਜਗਮੀਤ ਸਿੰਘ ਐਨਡੀਪੀ ਦੀ ਅਗਵਾਈ ਕਰ ਰਹੇ ਸੀ ਪਿਛਲੇ 8 ਸਾਲਾਂ ਤੋਂ, ਪਰ ਇਸ ਵਾਰ ਇਲੈਕਸ਼ਨ ਦੇ ਵਿੱਚ ਜਗਮੀਤ ਸਿੰਘ ਸਭ ਤੋਂ ਵੱਡਾ ਜਿਹੜਾ ਵੋਟ ਸ਼ੇਅਰ ਦੇ ਵਿੱਚ ਨੈਗੇਸ਼ਨ ਆਈ ਆ ਉਹ ਐਨਡੀਪੀ ਦੇ ਆਈ ਆ, ਤੇ ਲਿਬਰਲ ਤੇ ਕੰਜ਼ਰਵੇਟਿਵ ਜਿਹੜੇ ਆ ਉਹਨਾਂ 'ਚ ਪੂਰਾ ਫਸਵਾਂ ਮੁਕਾਬਲਾ ਆਖਰੀ ਦਮ ਤੱਕ ਚੱਲਦਾ ਰਿਹਾ। ਤੇ ਹਜੇ ਵੀ ਜਿਹੜੇ ਰਿਜ਼ਲਟ ਆ ਉਹ ਕਿਉਂਕਿ ਪੂਰੀ ਤਰ੍ਹਾਂ ਡਿਕਲੇਅਰ ਨਹੀਂ ਹੋਏ ਆ, ਕੁਝ ਜਿਹੜੀਆਂ ਕਾਊਂਟਿੰਗਸ ਨੇ ਉਹ ਬਾਕੀ ਆ, ਕਿਉਂਕਿ ਐਡਵਾਂਸ ਪੋਲ ਬਹੁਤ ਜ਼ਿਆਦਾ ਹੋਈ ਇਸ ਵਾਰ ਜਿਹੜੀ ਮੇਲ ਦੇ ਰਾਹੀਂ ਹੁੰਦੀ ਆ, ਤੇ ਉਹਦੇ ਚੱਲਦਿਆਂ ਪਰ ਇੱਕ ਅੰਦਾਜ਼ਾ ਜਿਹੜਾ ਆ, ਜਿਹੜੀ ਪ੍ਰੋਜੈਕਟਡ ਸਕੋਰ ਆ ਜਿਹੜਾ, ਉਹ ਅਸੀਂ ਕਹਿ ਸਕਦੇ ਹਾਂ ਕਿ ਲਗਭਗ ਸਪਸ਼ਟ ਹੋ ਚੁੱਕਿਆ। ਜਿਵੇਂ ਤੁਸੀਂ ਦੱਸਿਆ ਕਿ 169 ਜਿਹੜੀਆਂ ਨੇ ਉਹ ਲਿਬਰਲ ਨੂੰ ਮਿਲੀਆਂ ਨੇ, 144 ਕੰਜ਼ਰਵੇਟਿਵ ਨੂੰ, ਤੇ ਬਲੋਕ ਕਿਊਬਿਕ ਜਿਹੜੇ ਆ ਉਹ 22 ਤੇ ਇਸ ਵਾਰ ਰਹੇ ਆ, ਤੇ ਐਨਡੀਪੀ ਸਿਰਫ 7 ਸੀਟਾਂ ਤੇ ਰਹਿ ਗਈ ਆ, ਤੇ ਗ੍ਰੀਨ ਪਾਰਟੀ ਨੂੰ ਇੱਕ ਸੀਟ ਮਿਲੀ ਆ।
ਜੀ।
ਇਹਦੇ ਵਿੱਚ ਜਿਹੜਾ ਮੁੱਖ ਮੁਕਾਬਲਾ ਰਿਹਾ ਉਹ ਲਿਬਰਲ ਤੇ ਕੰਜ਼ਰਵੇਟਿਵ ਦਾ ਰਿਹਾ, ਤੇ ਜਿਹੜੀਆਂ ਕੁਝ ਸਭ ਤੋਂ ਪਰ ਅਹਿਮ ਗੱਲ ਰਹੀ ਕਿ ਕੰਜ਼ਰਵੇਟਿਵ ਪਾਰਟੀ ਭਾਵੇਂ ਇਸ ਵਾਰ ਤੁਸੀਂ ਕਹਿ ਸਕਦੇ ਹੋ ਕਿ ਸੀਟਾਂ ਚੰਗੀਆਂ ਲੈ ਗਈ ਆ, ਪਰ ਜਿਹੜੇ ਉਹਨਾਂ ਦੀ ਅਗਵਾਈ ਕਰ ਰਹੇ ਸੀ ਪੀਅਰ ਪੋਲੀਵ, ਉਹ ਇੱਕ ਵੱਡੇ ਮਾਰਜਿਨ ਦੇ ਨਾਲ ਆਪਣੀ ਸੀਟ ਹੀ ਹਾਰ ਗਏ ਆ। ਤਾਂ ਇਹ ਕਾਫੀ ਇੰਟਰਸਟਿੰਗ ਰਾਤ ਜਦੋਂ ਇਹ ਰਿਜ਼ਲਟ ਸਾਹਮਣੇ ਆ ਰਹੀ ਸੀ ਤਾਂ ਕੈਨੇਡੀਅਨਸ ਅਸੀਂ ਕਹਿ ਸਕਦੇ ਹਾਂ ਕਿ ਸਾਰੀ ਰਾਤ ਜਾਗਦੇ ਰਹੇ ਆ, ਕਿਉਂਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਹੜੀ ਪਾਰਟੀ ਜਿੱਤ ਰਹੀ ਆ।
ਜੀ।
ਤੇ ਉਹਦੇ ਵਿੱਚ ਕੁਝ ਜਿਹੜੇ ਅਹਿਮ ਫੈਕਟਰ ਨੇ, ਦੇਖੋ ਇੱਕ ਤਾਂ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਇਸ ਵਾਰ ਫੇਰ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਉਮੀਦਵਾਰ ਨੇ, 65 ਦੇ ਕਰੀਬ ਉਮੀਦਵਾਰ ਨੇ ਅਮਰਵੀਰ ਸਿੰਘ ਜੀ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਇਸ ਵਾਰ ਚੋਣਾਂ ਦੇ ਵਿੱਚ ਸੀ, ਜਿਨ੍ਹਾਂ ਚੋਂ 22 ਉਮੀਦਵਾਰ, ਜੇ ਮੈਂ ਹੋ ਸਕਦਾ ਇੱਕ ਅੱਧੇ ਘਾਟ ਬਾਅਦ ਦੇ ਨਾਲ ਕੁਝ ਜਾਣਕਾਰੀ ਦੇ ਵਿੱਚ ਫੇਰਬਦਲ ਹੋਵੇ, ਪਰ 22 ਜਿਹੜੇ ਉਮੀਦਵਾਰ ਆ ਉਹ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਆ ਉਹ ਹਾਊਸ ਆਫ ਕਾਮਨਸ ਪਹੁੰਚੇ ਆ, ਪਾਰਲੀਮੈਂਟ 'ਚ ਪਹੁੰਚੇ ਆ ਕੈਨੇਡਾ ਦੀ ਦੇ ਵਿੱਚ।
ਜੀ। ਜੀ।
ਤੇ ਜਿਨ੍ਹਾਂ ਦੇ ਵਿੱਚੋਂ ਬਰੈਂਪਟਨ ਤੋਂ ਮਤਲਬ ਲਿਬਰਲ ਪਾਰਟੀ ਜਿਹੜੀ ਆ, ਅਸੀਂ ਕਹਿ ਸਕਦੇ ਹਾਂ ਅੰਟਾਰੀਓ ਦੇ ਵਿੱਚ ਲਿਬਰਲ ਪਾਰਟੀ ਜਿਹੜੀ ਆ ਉਹ ਕਾਫੀ ਉਹਨਾਂ ਵਧੀਆ ਮਤਲਬ ਰਿਹਾ। ਤੇ ਇਸੇ ਤਰ੍ਹਾਂ ਸਰੀ ਦੇ ਵਿੱਚ ਵੀ ਜਿਹੜਾ ਪੰਜਾਬੀ ਜਿਹੜੇ ਹਲਕੇ ਆ ਉਹਨਾਂ ਦੇ ਵਿੱਚ ਲਿਬਰਲ ਪਾਰਟੀ ਨੂੰ ਕਾਫੀ ਵੱਡੀ ਸਪੋਰਟ ਮਿਲੀ ਆ, ਜਿਹਦੇ 'ਚ ਇਹ ਗੱਲ ਕਹੀ ਜਾ ਰਹੀ ਆ ਕਿ ਜਿਹੜਾ ਜਸਟਿਨ ਟਰੂਡੋ ਦਾ ਜਿੰਨਾ ਪਿਛਲਾ ਕਾਰਜਕਾਲ ਰਿਹਾ, ਉਹਦੇ 'ਚ ਜਿਹੜੀ ਉਹਨਾਂ ਨੇ ਅਪਰੋਚ ਲਈ ਕਿ ਭਾਵੇਂ ਕਿ ਕਿਹਾ ਜਾ ਰਿਹਾ ਕਿ ਉਹਦੇ ਚੱਲਦੇ ਹੀ ਉਹਨਾਂ ਨੂੰ ਕਾਫੀ ਨੁਕਸਾਨ ਝੱਲਣਾ ਪਿਆ ਆਪਣੇ ਪੋਲੀਟੀਕਲ ਕਰੀਅਰ ਦੇ ਵਿੱਚ, ਕਿ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਬੜੇ ਬੋਲਡ ਰੂਪ ਦੇ ਵਿੱਚ ਇੰਡੀਆ ਨੂੰ ਅਕਿਊਜ਼ ਕੀਤਾ, ਇੰਡੀਆ ਨੂੰ ਦੁਨੀਆ ਦੇ ਸਾਹਮਣੇ ਨੰਗਾ ਕੀਤਾ ਕੈਨੇਡੀਅਨ ਪਾਰਲੀਮੈਂਟ 'ਚ ਖੜ ਕੇ, ਜਿਵੇਂ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਮਾਮਲਾ ਸੀ।
ਜੀ।
ਤੇ ਪਰ ਉਹ ਜਿਹੜੇ ਕਿਉਂਕਿ ਇਸ ਵਾਰ ਦੀ ਕੈਨੇਡਾ ਦੀ ਇਲੈਕਸ਼ਨਸ ਦੇ ਵਿੱਚ ਜ਼ਿਆਦਾ ਜਿਹੜੇ ਫੈਕਟਰ ਸਾਹਮਣੇ ਆ ਰਹੇ ਸੀ, ਉਹ ਹਾਊਸਿੰਗ ਅਫੋਰਡੇਬਿਲਿਟੀ ਦਾ, ਇਕਨੋਮਿਕਲ ਸਿਚੁਏਸ਼ਨਸ ਦਾ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਸਿਕਿਉਰਿਟੀ ਜਾਂ ਜਿਵੇਂ ਕੁਝ ਵਾਇਲੈਂਸ ਦੀਆਂ ਘਟਨਾਵਾਂ ਵੱਧ ਰਹੀਆਂ ਸੀ, ਉਹ ਸਾਰੇ ਮਸਲੇ ਸੀ। ਪਰ ਜਿਹੜਾ ਪੰਜਾਬੀ ਵੋਟਰ ਆ ਜਾਂ ਸਿੱਖ ਵੋਟਰ ਆ, ਉਹਨਾਂ ਜੋ ਲਿਬਰਲਸ ਨੇ ਜੋ ਸਟੈਂਡ ਲਿਆ ਸਿੱਖਾਂ ਦੇ ਸਿਕਿਉਰਿਟੀ ਦੇ ਮਸਲੇ ਦੇ ਵਿੱਚ, ਹਿਊਮਨ ਰਾਈਟਸ ਦੇ ਮਸਲੇ ਦੇ ਵਿੱਚ, ਕੈਨੇਡਾ ਦੀ ਸੋਵਰੈਨਿਟੀ ਦੇ ਮਸਲੇ ਦੇ ਵਿੱਚ ਤੇ ਇੰਡੀਆ ਦੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਾਰੇ, ਉਹਦਾ ਪੂਰੀ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਮੁੱਲ ਮੋੜਿਆ ਆ। ਤੇ ਇੱਕ ਵਾਰ ਫੇਰ ਜਿਹੜਾ ਸਿੱਖ ਵੋਟਰ ਆ, ਉਹ ਵੱਡੀ ਗਿਣਤੀ ਦੇ ਵਿੱਚ ਲਿਬਰਲਸ ਵਾਲੇ ਪਾਸੇ ਗਿਆ। ਤੇ ਇਸ ਤੋਂ ਇਲਾਵਾ ਜਗਮੀਤ ਸਿੰਘ ਦੀ ਜਿਹੜੀ ਪਾਰਟੀ ਆ, ਉਹ ਕਿਉਂਕਿ ਜਿਹੜੀ ਨੈਸ਼ਨਲ ਪਾਰਟੀ ਵਾਸਤੇ 12 ਸੀਟਾਂ ਚਾਹੀਦੀਆਂ ਸੀ ਜੇ ਤੁਸੀਂ ਉਹ ਸਟੇਟਸ ਆਪਣਾ ਬਹਾਲ ਰੱਖਣਾ ਆ, ਤਾਂ ਜਗਮੀਤ ਸਿੰਘ ਦੀ ਪਾਰਟੀ ਨੂੰ 7 ਸੀਟਾਂ ਮਿਲੀਆਂ ਤੇ ਜਗਮੀਤ ਸਿੰਘ ਆਪਣੀ ਸੀਟ ਵੀ ਹਾਰ ਗਏ ਆ। ਤੇ ਜੇ ਤੋਂ ਬਾਅਦ ਕੱਲ ਸ਼ਾਮ ਹੀ, ਰਾਤ ਵੇਲੇ ਹੀ ਉਹਨਾਂ ਨੇ ਆ ਕੇ ਤੇ ਅਨਾਉਂਸਮੈਂਟ ਕੀਤੀ ਕਿ ਉਹ ਜਿਹੜਾ ਆਪਣਾ ਅਹੁਦਾ ਆ, ਜਦੋਂ ਅਗਲਾ ਜਿਹੜਾ ਇੰਟਰਿਮ ਜਿਹੜਾ ਉਹਨਾਂ ਦਾ ਲੀਡਰ ਆ ਉਹਨੂੰ ਐਨਡੀਪੀ ਪਾਰਟੀ ਚੁਣਦੀ ਆ, ਉਦੋਂ ਤੱਕ ਹੀ ਅਹੁਦੇ ਤੇ ਰਹਿਣਗੇ ਤੇ ਉਸ ਤੋਂ ਬਾਅਦ ਉਹ ਜਿਹੜਾ ਆਪਣਾ ਅਹੁਦਾ ਆ ਉਹ ਛੱਡ ਦੇਣਗੇ। ਤੇ ਇਹ ਜਿਹੜਾ ਜਗਮੀਤ ਸਿੰਘ, ਉਹ ਬੜਾ ਇਮੋਸ਼ਨਲ ਸਾਰਾ ਇੱਕ ਸੀਨ ਸੀ ਜਦੋਂ ਜਗਮੀਤ ਸਿੰਘ ਨੇ ਐਲਾਨ ਕੀਤਾ। ਜਗਮੀਤ ਸਿੰਘ ਦੀ ਕਾਰਗੁਜ਼ਾਰੀ ਦੇਖੋ, ਬੜੀ ਇੱਕ ਅਸੀਂ ਕਹਿ ਸਕਦੇ ਹਾਂ ਕਿ ਡਾਇਸਪੋਰਾ ਸਿੱਖ ਪੋਲਿਟਿਕਸ ਦੇ ਵਿੱਚ ਜਗਮੀਤ ਸਿੰਘ ਨੇ ਇੱਕ ਇਤਿਹਾਸਕ ਮਾਈਲਸਟੋਨ ਅਚੀਵ ਕੀਤਾ। ਮੈਨੂੰ ਯਾਦ ਆ ਅਮਰਵੀਰ ਸਿੰਘ ਜੀ, ਜਦੋਂ ਮੈਨੂੰ ਹੁਣ ਸਾਲ ਨਹੀਂ ਯਾਦ, ਸ਼ਾਇਦ 2012 ਦੀ ਗੱਲ ਸੀ ਜਾਂ 13 ਦੀ ਗੱਲ ਸੀ, ਅਸੀਂ ਉਦੋਂ ਨਵੇਂ-ਨਵੇਂ ਸਟੂਡੈਂਟ ਐਕਟਿਵਿਜ਼ਮ ਦੇ ਵਿੱਚ ਐਕਟਿਵ ਹੋਏ ਸੀ ਤੇ ਜਗਮੀਤ ਸਿੰਘ ਉਦੋਂ ਪੰਜਾਬ ਗਏ ਸੀ ਤੇ ਉਹ ਤੋਂ ਬਾਅਦ ਇਹਨਾਂ ਨੂੰ ਪੰਜਾਬ ਨਹੀਂ ਜਾਣ ਦਿੱਤਾ ਗਿਆ ਤੇ ਵੀਜ਼ਾ ਨਹੀਂ ਇੰਡੀਅਨ ਗਵਰਨਮੈਂਟ ਇਹਨਾਂ ਨੂੰ ਦਿੱਤਾ। ਤੇ ਉਦੋਂ ਇਹ ਪੰਜਾਬ ਗਏ ਸੀ ਤੇ ਉਦੋਂ ਮੈਂ ਇਹਨਾਂ ਨੂੰ ਪਹਿਲੀ ਵਾਰ ਮਿਲਿਆ ਸੀ। ਤਾਂ ਉੱਥੇ ਵੀ ਜਦੋਂ ਅਸੀਂ ਇਹਨਾਂ ਨਾਲ ਮਿਲੇ ਸੀ ਤਾਂ ਜਿਹੜੀਆਂ ਇਹਨਾਂ ਦੇ ਅੰਦਰ ਜਿਹੜੀਆਂ ਸਿੱਖ ਹੋਣ ਦੇ ਬਤੌਰ, ਇੱਕ ਤਾਂ ਤੁਸੀਂ ਕੈਨੇਡੀਅਨ ਲੀਡਰ ਹੋਣ ਦੇ ਬਤੌਰ ਜਿਹੜੀਆਂ ਉਹਨਾਂ ਦੀ ਜ਼ਿੰਮੇਵਾਰੀਆਂ ਉਹਨਾਂ ਨੇ ਉਹ ਬੜੀਆਂ ਸੋਹਣੀਆਂ ਬਖੂਬੀ ਨਿਭਾਈਆਂ, ਜਿੱਥੇ ਉਹਨਾਂ ਦਾ ਡੈਂਟਲ ਕੇਅਰ ਦੇ ਪ੍ਰੋਗਰਾਮ ਹੋਣ ਚਾਹੇ ਹੈਲਥ ਕੇਅਰ ਦੇ ਮਸਲੇ ਤੇ ਗੱਲ ਹੋਵੇ, ਉਹ ਬੜੇ ਪ੍ਰੋਗਰਾਮ ਜਦੋਂ ਹੁਣ ਲਿਬਰਲ ਗਵਰਨਮੈਂਟ ਦੇ ਵਿੱਚ ਉਹ ਭਾਈਵਾਲ ਸੀ ਤਾਂ ਉਹ ਲੈ ਕੇ ਆਏ, ਉਹਨਾਂ ਨੇ ਪੁਸ਼ ਕੀਤਾ ਉਹਨਾਂ ਪ੍ਰੋਗਰਾਮਸ ਨੂੰ, ਜਿਹੜੇ ਇੱਕ ਅਸੀਂ ਕਹਿ ਸਕਦੇ ਹਾਂ ਕਿ ਆਮ ਲੋਕ ਜਿਹੜੇ ਘੱਟ ਆਮਦਨ ਵਾਲੇ ਪਰਿਵਾਰ ਆ, ਉਹਨਾਂ ਦੇ ਲਈ ਜਿਹੜੀਆਂ ਚੀਜ਼ਾਂ ਬਹੁਤ ਅਹਿਮ ਹੁੰਦੀਆਂ ਨੇ। ਪਰ ਜਿਹੜੀ ਕੌਮੀ ਭਾਵਨਾ ਆ, ਉਹ ਅਸੀਂ ਜਦੋਂ ਮੈਨੂੰ ਉਦੋਂ ਮਿਲੇ ਸੀ, ਮੈਂ ਤਾਂ ਕਾਫੀ ਯੰਗ ਸੀ ਤੇ ਉਦੋਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਲੱਗਿਆ ਸੀ ਕਿ ਹਾਂ, ਮਤਲਬ ਇਹਨਾਂ ਦੇ ਅੰਦਰ ਉਹ ਕੌਮੀ ਭਾਵਨਾਵਾਂ ਨੇ, ਚਾਹੇ ਉਹ ਸੰਘਰਸ਼ ਦੇ ਪੱਖ ਤੋਂ ਹੋਵੇ। ਇਸੇ ਕਰਕੇ ਜਿਹੜਾ ਇੰਡੀਅਨ ਸਟੇਟ ਆ, ਉਹਨੇ ਲਗਾਤਾਰ ਜਗਮੀਤ ਸਿੰਘ ਨੂੰ ਆਪਣੇ ਨਿਸ਼ਾਨੇ ਤੇ ਰੱਖਿਆ। ਹਾਲਾਂਕਿ ਡਾਇਸਪੋਰਾ ਦੇ ਹੋਰ ਲੀਡਰ ਵੀ ਜਿਹੜੇ ਆ, ਉਸ ਜਿਹੜਾ ਇੰਡੀਆ ਨੇ ਹਿਊਮਨ ਰਾਈਟਸ ਵਾਇਲੇਸ਼ਨ ਸਿੱਖਾਂ ਦੀਆਂ ਕੀਤੀਆਂ ਆ, ਉਹਦੇ ਤੇ ਬੋਲਦੇ ਆ। ਪਰ ਜਿਸ ਤਰੀਕੇ ਦੇ ਨਾਲ ਜਗਮੀਤ ਸਿੰਘ ਨੂੰ ਟਾਰਗੇਟ ਕੀਤਾ ਗਿਆ ਵੀ ਮਤਲਬ ਫੁੱਲ ਫਲੈਜਡ ਅਟੈਕ ਜਗਮੀਤ ਸਿੰਘ ਤੇ ਕੀਤਾ ਗਿਆ ਤੇ ਪੂਰੀ ਟਿਲ ਤੱਕ ਦਾ ਜ਼ੋਰ ਲਾਇਆ ਗਿਆ ਜਗਮੀਤ ਸਿੰਘ ਦੀ ਪਾਰਟੀ ਨੂੰ ਸੁੱਟਣ ਤੇ ਵੀ ਤੇ ਜਗਮੀਤ ਸਿੰਘ ਦੀ ਕ੍ਰੈਡੀਬਿਲਟੀ ਨੂੰ ਸੁੱਟਣ ਤੇ ਵੀ। ਪਰ ਦੂਜੇ ਪਾਸੇ ਇਹ ਸੀ ਕਿ ਜਗਮੀਤ ਸਿੰਘ ਨੂੰ ਇੱਕ ਵੱਡੀ ਸਪੋਰਟ ਰਹੀ ਆ ਕਮਿਊਨਿਟੀ ਦੀ ਵੀ ਹਮੇਸ਼ਾ, ਪਰ ਇਸ ਵਾਰ ਦੀ ਇਲੈਕਸ਼ਨ ਕਿਉਂਕਿ ਜਿਹੜੀ ਆ ਉਹ ਫੋਕਸਡ ਹੋ ਗਈ ਟਰੰਪ ਤੇ ਟੈਰਿਫ ਦੇ ਉੱਤੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਦੋਂ ਮਾਰਕ ਕਾਰਨੀ ਨੇ ਇਹ ਜ਼ਿੰਮੇਵਾਰੀ ਸਾਂਭੀ ਆ, ਉਹ ਤੋਂ ਪਹਿਲਾਂ ਜਿਹੜੇ ਕੰਜ਼ਰਵੇਟਿਵ ਪਾਰਟੀ ਆ ਉਹਦੇ ਜਿਹੜੀ ਮਤਲਬ ਉਹ ਜਿਹੜੇ ਵੀ ਸਰਵੇਖਣ ਆ ਰਹੇ ਸੀ, ਉਹਦੇ ਚ ਕੰਜ਼ਰਵੇਟਿਵ ਪਾਰਟੀ ਹੀ ਜਿੱਤ ਰਹੀ ਸੀ। ਪਰ ਜਿੱਦਾਂ ਹੀ ਮਾਰਕ ਟਰੂਡੋ ਨੇ ਰਿਜ਼ਾਈਨ ਕੀਤਾ ਤੇ ਮਾਰਕ ਕਾਰਨੇ ਆਏ, ਤਾਂ ਕੰਜ਼ਰਵੇਟਿਵ ਬਿਲਕੁਲ ਡਾਊਨਫਾਲ ਤੇ ਜਾਣ ਲੱਗੇ ਤੇ ਲਿਬਰਲਸ ਨੇ ਇੱਕੋ ਦਮ ਜਿਹੜੀ ਤੇਜ਼ੀ ਫੜ ਲਈ ਤੇ ਉਹ ਅਸੀਂ ਹੁਣ ਨਤੀਜਿਆਂ 'ਚ ਵੀ ਦੇਖ ਰਹੇ ਹਾਂ ਜੋ ਸਾਹਮਣੇ ਆਇਆ। ਪਰ ਉਹਦੇ 'ਚ ਕਾਰਨ ਇਹੀ ਰਿਹਾ ਕਿ ਜਿਹੜੇ ਕੈਨੇਡੀਅਨਸ ਨੇ, ਉਹਨਾਂ ਦੇ ਲਈ ਸਭ ਤੋਂ ਵੱਡਾ ਮਸਲਾ ਜਿਹੜੀ ਆਪਣੀ ਸੋਵਰੇਨਿਟੀ ਦਾ ਥ੍ਰੈਟ ਬਣ ਗਿਆ ਜੋ ਡੋਨਲਡ ਟਰੰਪ ਦੇ ਵੱਲੋਂ ਆ ਰਿਹਾ ਸੀ, ਤੇ ਉਹਨਾਂ ਨੂੰ ਲੱਗਿਆ ਕਿ ਜਿਹੜਾ ਮਾਰਕ ਕਾਰਨੇ ਹੀ ਉਹ ਲੀਡਰ ਆ ਜਿਹੜਾ ਕਿ ਇਸ ਕ੍ਰਾਈਸਿਸ ਦੇ ਟਾਈਮ ਕੈਨੇਡਾ ਨੂੰ ਇੱਕ ਯੂਨਾਈਟਿਡਲੀ ਲੀਡ ਕਰ ਸਕਦਾ ਹੈ ਤੇ ਜਿਹੜਾ ਟਰੰਪ ਦਾ ਥ੍ਰੈਟ ਆ ਉਹਨੂੰ ਰੋਕ ਸਕਦਾ ਹੈ। ਤੇ ਉਹਦੇ ਚੱਲਦੇ ਜਿਹੜੀ VOTING ਆ ਉਹ ਇਸ ਮਾਈਂਡਸੈਟ ਦੇ ਨਾਲ ਵੱਡੀ ਗਿਣਤੀ 'ਚ ਲੋਕਾਂ ਨੇ ਕੀਤੀ ਆ। ਤੇ ਮਾਰਕ ਕਾਰਨੇ ਦਾ ਜਿਹੜਾ ਆਪਣਾ ਇੱਕ ਟਰੈਕ ਰੈਕੋਰਡ ਵੀ ਆ, ਭਾਵੇਂ ਪੋਲਿਟਿਕਸ ਦੇ ਵਿੱਚ ਟਰੈਕ ਰੈਕੋਰਡ ਨਹੀਂ ਆ, ਪਰ ਜਿਹੜਾ ਇਕਨੋਮਿਕਸ ਦੇ ਵਿੱਚ ਇਕਨੋਮਿਕਲ ਕ੍ਰਾਈਸਿਸ ਨੂੰ ਹੈਂਡਲ ਕਰਨ ਦੇ ਵਿੱਚ ਉਹਨਾਂ ਦਾ ਟਰੈਕ ਰੈਕੋਰਡ ਆ, ਉਹਨੇ ਵੀ ਇੱਕ ਬੂਸਟ ਅਪ ਕੀਤਾ ਲਿਬਰਲ ਦੀ ਸਾਰੀ ਇਹਨੂੰ ਜਿਹੜੀ ਕੈਂਪੇਨ ਸੀ, ਤੇ ਜਿਹਦਾ ਨਤੀਜਾ ਆ ਕਿ ਹੁਣ ਫੇਰ ਦੁਬਾਰਾ ਲਿਬਰਲ ਜਿਹੜੇ ਆ ਉਹ ਗਵਰਨਮੈਂਟ ਬਣਾ ਰਹੇ ਆ। ਲਗਭਗ ਤੈਅ ਆ ਕਿ ਮਾਈਨੋਰਿਟੀ ਗਵਰਨਮੈਂਟ ਲੱਗ ਰਹੀ ਆ, ਪਰ 2-3 ਸੀਟਾਂ ਦੇ ਹੇਰ ਫੇਰ ਦੇ ਨਾਲ ਜਿਹੜਾ ਆ ਉਹ ਭਾਵੇਂ ਐਨਡੀਪੀ ਸਪੋਰਟ ਕਰਨ ਜਾਂ ਬਲੋਕ ਕਰਦੇ ਆ, ਕਿਹੜੀ ਪਾਰਟੀ ਕਰਦੀ ਆ, ਮਤਲਬ ਕਿ ਕਿਵੇਂ ਦੀ ਸਰਕਾਰ ਆਉਂਦੀ ਆ, ਇਹ ਹੁਣ ਜ਼ਰੂਰ ਦੇਖਣ ਵਾਲੀ ਗੱਲ ਹੋਣੀ ਆ। ਪਰ ਇਹ ਸਪਸ਼ਟ ਹੈ ਕਿ ਅਗਲੇ ਜਿਹੜੇ ਪ੍ਰਾਈਮ ਮਿਨਿਸਟਰ ਆ ਕੈਨੇਡਾ ਦੇ, ਮਾਰਕ ਕਾਰਨੇ ਹੋਣਗੇ, ਤੇ ਉਹਨਾਂ ਦੇ ਲਈ ਵੀ ਜਿਹੜਾ ਸਭ ਤੋਂ ਵੱਡਾ ਮਸਲਾ, ਮਾਰਕ ਕਾਰਨੇ ਨੇ ਕੱਲ੍ਹ ਵੀ ਕਿਹਾ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਉਹ ਹੁਣ ਜਿਹੜੀ ਟਰੰਪ ਮਤਲਬ ਲੋਕਾਂ ਨੇ ਉਹਨਾਂ ਨੂੰ ਇੱਕ ਚੰਗੀ ਸਪੋਰਟ ਦਿੱਤੀ ਆ ਤੇ ਇਹਦੇ ਨਾਲ ਉਹ ਜਿਹੜਾ ਡੋਨਲਡ ਟਰੰਪ ਦਾ ਥ੍ਰੈਟ ਆ ਉਹਨੂੰ ਚੈਲੰਜ ਕਰਨਗੇ ਤੇ ਕੈਨੇਡਾ ਦੇ ਜਿਹੜੇ ਰਾਈਟਸ ਨੇ, ਕੈਨੇਡਾ ਦੇ ਜਿਹੜੇ ਇੰਟਰਸਟ ਆ, ਉਹਨਾਂ ਨੂੰ ਸਿਕਿਉਰ ਕਰਨਗੇ। ਬਾਕੀ ਜਿਹੜਾ ਜਿਵੇਂ ਅਸੀਂ ਦੱਸ ਦਿੱਤਾ ਕਿ ਇਸ ਵਾਰ ਫੇਰ ਜਿਹੜੇ ਇੱਕ ਚੰਗੀ ਪੰਜਾਬ ਦੇ ਜਾਂ ਸਿੱਖ ਰਿਪਰੈਜ਼ੈਂਟੇਸ਼ਨ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਗਈ ਆ, ਉਹ ਹੁਣ ਅਗਲਾ ਸਮਾਂ ਜ਼ਰੂਰ ਕਿਉਂਕਿ ਬੜਾ ਇੰਟਰਸਟਿੰਗ ਵੀ ਆ, ਜੀਓਪੋਲੀਟੀਕਲ ਸ਼ਿਫਟ ਜਿਸ ਤਰੀਕੇ ਦਾ ਆ ਰਿਹਾ, ਜਿਵੇਂ ਦੀ ਅਸੀਂ ਡਿਸਕਸ਼ਨ ਕਰਕੇ ਹਟੇ ਆ, ਜੰਗ ਵਾਲੀ ਸਥਿਤੀ ਬਣੀ ਹੋਈ ਆ, ਤੇ ਨਾਲ ਹੀ ਜਿਹੜਾ ਮਤਲਬ ਉੱਥੇ ਅਸੀਂ ਕਹਿ ਸਕਦੇ ਕਿ ਇੰਡੀਆ ਦੇ ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨਸ ਆ, ਉਹ ਪੰਜਾਬ ਦੇ ਵਿੱਚ ਵੀ ਤੇ ਪੰਜਾਬ ਤੋਂ ਬਾਹਰ ਡਾਇਸਪੋਰਾ ਦੇ ਵਿੱਚ ਵੀ ਉਹ ਵੱਧ ਸਕਦੇ ਆ। ਤਾਂ ਉਹਦੇ 'ਚ ਜਿਹੜੀ ਸਿੱਖ ਰਿਪਰੈਜ਼ੈਂਟੇਸ਼ਨ ਇਸ ਟਾਈਮ ਕੈਨੇਡਾ ਦੀ ਪਾਰਲੀਮੈਂਟ 'ਚ ਗਈ ਆ, ਉਹਨਾਂ ਦੇ ਲਈ ਇੱਕ ਵੱਡਾ ਟੈਸਟ ਦਾ ਸਮਾਂ ਹੋਣਾ ਅਗਲਾ ਸਮਾਂ। ਉਹ ਇੱਕ ਇਸ ਸੰਦਰਭ ਤੋਂ ਵੀ ਹੋਣਾ ਆ, ਕਿਉਂਕਿ ਇਹ ਕਿਹਾ ਜਾ ਰਿਹਾ ਜਾਂ ਇਹ ਇੱਕ ਪ੍ਰੀ ਅਜ਼ੰਪਸ਼ਨਸ ਨੇ ਕਿ ਜਿਹੜੀ ਲਾਈਨ ਜਸਟਿਨ ਟਰੂਡੋ ਨੇ ਲਈ ਸੀ ਕਿ ਜਿਸ ਤਰੀਕੇ ਦਾ ਉਹਨਾਂ ਨੇ ਇੱਕ ਸਟਰੋਂਗ ਰਿਐਕਸ਼ਨ ਇੰਡੀਆ ਦੇ ਖਿਲਾਫ ਲਿਆ ਕਿ ਸ਼ਾਇਦ ਮਾਰਕ ਕਾਰਨੇ, ਕਿਉਂਕਿ ਹਜੇ ਤੱਕ ਮਾਰਕ ਕਾਰਨੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮਾਮਲੇ ਤੇ ਤੇ ਸਿੱਖ ਮਾਮਲੇ ਤੇ ਬਿਲਕੁਲ ਚੁੱਪ ਰਹੇ ਆ ਸਾਰੀ ਕੈਂਪੇਨ ਦੇ ਦੌਰਾਨ। ਤੇ ਮਾਰਕ ਕਾਰਨੇ ਹੁਣ ਜਿਹੜਾ ਇੰਡੀਆ ਦੇ ਨਾਲ ਇਕਨੋਮਿਕਲ ਫੈਕਟਰ ਆ, ਭਾਵ ਟ੍ਰੇਡ ਦਾ ਫੈਕਟਰ ਆ, ਉਹਨੂੰ ਤਰਜੀਹ ਦਿੰਦੇ ਆ, ਜਾਂ ਫਿਰ ਜਿਹੜੀ ਉਹਨਾਂ ਦੇ ਜਿਹੜੀ ਕੈਨੇਡਾ ਦੀ ਸੋਵਰੈਨਿਟੀ ਆ ਜਿਹਨੂੰ ਇੰਡੀਆ ਤੋਂ ਖਤਰਾ ਆ, ਤੇ ਜਿਹੜੀ ਇੱਕ ਪੂਰੀ ਸਿੱਖ ਪੋਪੂਲੇਸ਼ਨ ਆ ਜਿਹਨੂੰ ਥ੍ਰੈਟ ਆ ਇੰਡੀਅਨ ਐਕਟੀਵਿਟੀਜ਼ ਤੋਂ, ਉਹਨੂੰ ਤਰਜੀਹ ਦਿੰਦੇ ਆ। ਤਾਂ ਇੱਕ ਵੱਡਾ ਦੇਖਣ ਵਾਲਾ ਮਸਲਾ ਹੋਣਾ ਤੇ ਇਹ ਸਾਰੇ ਦੇ ਵਿੱਚ ਜਿਹੜੀ ਸਿੱਖ ਰਿਪਰੈਜ਼ੈਂਟੇਸ਼ਨ ਆ ਹਾਊਸ ਆਫ ਕਾਮਨਸ ਦੇ ਵਿੱਚ, ਉਹਨਾਂ ਦੇ ਲਈ ਇੱਕ ਵੱਡਾ ਟੈਸਟ ਵਾਲਾ ਸਮਾਂ ਹੋ ਸਕਦਾ।
ਬਿਲਕੁਲ, ਜਿਵੇਂ ਇਹ ਗੱਲ ਬਿਲਕੁਲ ਤੁਸੀਂ ਠੀਕ ਕਹੀ ਹੈ ਕਿ ਜਿਹੜੀ ਸਿੱਖ ਰਿਪਰੈਜ਼ੈਂਟੇਸ਼ਨ ਹੈਗੀ ਹੈ ਉਹਦਾ ਮਤਲਬ ਹੁਣ ਅਸੀਂ ਇਹਨੂੰ ਸਿੱਖ ਪਰਸਪੈਕਟਿਵ ਤੋਂ ਜਦੋਂ ਇਹਨਾਂ ਚੋਣ ਨਤੀਜਿਆਂ ਨੂੰ ਦੇਖਦੇ ਹਾਂ ਤੇ ਸਿੱਧੇ ਰੂਪ ਦੇ ਵਿੱਚ ਸਪਸ਼ਟਤਾ ਦੇ ਨਾਲ ਇਹ ਗੱਲ ਕਹੀ ਜਾ ਸਕਦੀ ਹੈ ਕਿ ਜਿਹੜਾ ਸਿੱਖ ਨੈਰੇਟਿਵ ਸੀ ਜਾਂ ਸਿੱਖ ਬਿਰਤਾਂਤ ਸੀ, ਟਰੂਡੋ ਨੇ ਜਿਸ ਹਿਸਾਬ ਦੇ ਨਾਲ ਸਿੱਖਾਂ ਦੀ ਉਹਨਾਂ ਨੇ ਸਿੱਖਾਂ ਦਾ ਪੱਖ ਪੂਰਿਆ ਜਾਂ ਆਪਣਾ ਸਿੱਖਾਂ ਦਾ ਪੱਖ ਤੇ ਪੂਰਿਆ ਹੀ ਪੂਰਿਆ, ਪਰ ਬੇਸਿਕਲੀ ਉਹਨਾਂ ਨੇ ਜਿਹੜੀ ਕੈਨੇਡੀਅਨ ਸੋਵਰਨਿਟੀ ਸੀਗੀ ਉਸ ਦੇ ਉੱਤੇ ਸਟੈਂਡ ਲਿਆ ਤੇ ਉਸ ਦੇ ਇਵਜ਼ ਦੇ ਵਿੱਚ ਜਿਹੜਾ ਇੱਕ ਸਿੱਖ ਨੈਰੇਟਿਵ ਹੈ ਉਸ ਨੂੰ ਵੀ ਬਲ ਮਿਲਿਆ ਤੇ ਉਸ ਦੀ ਇਹ ਜਿੱਤ ਹੋਈ ਹੈ। ਤੇ ਜਿੱਥੇ ਭਾਰਤ ਸਰਕਾਰ ਜਾਂ ਭਾਰਤ ਸਰਕਾਰ ਦੇ ਜਿਹੜੇ ਕਰਿੰਦੇ ਹੈਗੇ ਆ ਉਹਨਾਂ ਵੱਲੋਂ ਕੰਜ਼ਰਵੇਟਿਵ ਨੂੰ ਬੈਕ ਕੀਤਾ ਜਾ ਰਿਹਾ ਸੀ, ਉਹਨਾਂ ਦੀ ਲੀਡਰਸ਼ਿਪ ਰੇਸ ਦੇ ਵਿੱਚ ਜਿਸ ਕਿਸਮ ਦੀ ਉਹਨਾਂ ਦੀ ਇੰਟਰਫੀਰੈਂਸ ਸੀਗੀ, ਉਹਦੀਆਂ ਰਿਪੋਰਟਾਂ, ਜਸਟਿਸ ਹੌਗ ਦੀ ਜਿਹੜੀ ਰਿਪੋਰਟ ਹੈਗੀ ਹੈ ਉਹ ਅਸੀਂ ਦੇਖੀ ਹੈ ਕੈਨੇਡਾ ਦੇ ਵਿੱਚ। ਸੋ ਉਹ ਸਾਰਾ ਜਦੋਂ ਅਸੀਂ ਪਾਰਟ ਦੇਖਦੇ ਹਾਂ ਤੇ ਭਾਰਤ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਹਾਂ ਵੀ ਭਾਰਤ ਦੀ ਉੱਥੇ ਹਾਰ ਹੋਈ ਹੈ। ਭਾਰਤ ਭਾਵੇਂ ਉਹ ਹੁਣ ਮੀਡੀਆ ਦੇ ਵਿੱਚ ਜਗਮੀਤ ਸਿੰਘ ਨੂੰ ਲੈ ਕੇ ਜਾਂ ਅਦਰਵਾਈਜ਼ ਜਿਸ ਕਿਸਮ ਦਾ ਉਹਨਾਂ ਦਾ ਨੈਰੇਟਿਵ ਚੱਲ ਰਿਹਾ ਉਹ ਇੱਕ ਦੂਜੇ ਪਾਸੇ ਵਾਲੀ ਗੱਲ ਹੈ, ਪਰ ਸਿੱਖ ਪਰਸਪੈਕਟਿਵ ਤੋਂ ਅਸੀਂ ਇਹ ਦੇਖਿਆ ਕਿ ਸਿੱਖਾਂ ਨੇ ਜਿੱਥੇ ਟਰੂਡੋ ਦੇ ਜਾਣ ਤੋਂ ਬਾਅਦ ਟਰੂਡੋ ਨੂੰ ਵੀ ਸਲਾਮੀ ਦਿੱਤੀ ਹੈ, ਸਲੂਟ ਕੀਤਾ ਆ, ਉੱਥੇ ਜਗਮੀਤ ਸਿੰਘ ਦਾ ਵੀ ਸਿੱਖਾਂ ਨੇ ਧੰਨਵਾਦ ਕੀਤਾ ਕਿ ਜਿਸ ਕਿਸਮ ਦਾ ਉਹਨਾਂ ਨੇ ਸਿੱਖ ਦਿੱਖ ਨੂੰ, ਸਿੱਖਾਂ ਦੇ ਪਰਸਪੈਕਟਿਵ ਨੂੰ ਬਲ ਦਿੱਤਾ ਤੇ ਸਿੱਖ ਪ੍ਰਿੰਸੀਪਲਸ ਨੂੰ ਕੈਨੇਡੀਅਨ ਪੋਲਿਟਿਕਸ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਇੱਕ ਪ੍ਰਬਲਤਾ ਦੇ ਨਾਲ ਉਹਨਾਂ ਨੇ ਸਾਹਮਣੇ ਰੱਖਿਆ, ਉਹਦੇ ਲਈ ਸਿੱਖਾਂ ਨੇ ਟਰੂਡੋ ਦਾ ਵੀ ਤੇ ਨਾਲ ਹੀ ਨਾਲ ਜਗਮੀਤ ਸਿੰਘ ਦਾ ਵੀ ਧੰਨਵਾਦ ਕੀਤਾ ਆ। ਤੇ ਇਸ ਮਾਮਲੇ ਦੇ ਉੱਤੇ ਮੈਂ ਥੋੜ੍ਹਾ ਜਿਹਾ ਜਿਵੇਂ ਮਾਰਕ ਕਾਰਨੇ ਦੀ ਕੱਲ੍ਹ ਦੀ ਸਟੇਟਮੈਂਟ ਦਾ ਤੁਸੀਂ ਜ਼ਿਕਰ ਕੀਤਾ, ਜਿਹੜੀ ਉਹਨਾਂ ਨੇ ਜੇਤੂ ਹੋਣ ਤੋਂ ਬਾਅਦ ਦਿੱਤੀ ਹੈ, ਜਿਵੇਂ ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਨੂੰ ਨਿਸ਼ਾਨੇ ਦੇ ਉੱਤੇ ਲਿਆ, ਸਿੱਧੇ ਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਵੇਂ ਪ੍ਰੈਜ਼ੀਡੈਂਟ ਟਰੰਪ ਸਾਨੂੰ 51ਵੀਂ ਸਟੇਟ ਬਣਾਉਣਾ ਚਾਹੁੰਦੇ ਸੀਗੇ, ਕਿਵੇਂ ਸਾਡੇ ਜਿਹੜੇ ਰਿਲੇਸ਼ਨਸ਼ਿਪ ਨੇ ਉਹ ਅਮਰੀਕਾ ਦੇ ਨਾਲ ਵਰਲਡ ਵਾਰ 2 ਤੋਂ ਬਾਅਦ ਜਿਵੇਂ ਡਿਵੈਲਪ ਹੋਏ ਸੀ, ਆਪਸੀ ਇੱਕ ਮਿਊਚੁਅਲ ਰਿਲੇਸ਼ਨਸ਼ਿਪ ਸੀ ਜਿਹਦੇ ਵਿੱਚ ਦੋਵਾਂ ਦਾ ਫਾਇਦਾ ਸੀ, ਕੈਨੇਡਾ ਦਾ ਤੇ ਅਮਰੀਕਾ ਦਾ। ਸੋ ਉਹ ਜਿਹੜਾ ਮਿਊਚੁਅਲ ਬੈਨੀਫੀਸ਼ੀਅਲ ਅਰੇਂਜਮੈਂਟ ਇੱਕ ਬਣਿਆ ਸੀ, ਉਹ ਹੁਣ ਸਾਡੇ ਲਈ ਖਤਮ ਹੋ ਗਿਆ ਆ। ਤੇ ਇਹ ਮਤਲਬ ਸਟੇਟਮੈਂਟ, ਇਹ ਲਾਈਨ ਜਿਹੜੀ ਉਹਨਾਂ ਨੇ ਕਹੀ ਹੈ ਤੇ ਨਾਲ ਹੀ ਨਾਲ ਪ੍ਰੈਜ਼ੀਡੈਂਟ ਟਰੰਪ ਬਾਰੇ ਜਿਸ ਕਿਸਮ ਦੀ ਉਹਨਾਂ ਦੇ ਬਿਆਨ ਸੀਗੇ ਅਮਰੀਕਾ ਦਾ, ਉਹਨਾਂ ਨੇ ਸਿੱਧਾ ਸਿੱਧਾ ਪ੍ਰੈਜ਼ੀਡੈਂਟ ਟਰੰਪ ਦੀ ਬਿਆਨਬਾਜ਼ੀ ਤੋਂ ਬਾਅਦ ਜਾਂ ਉਹਨਾਂ ਦੀ ਲਾਈਨ ਤੋਂ ਬਾਅਦ ਇਸ ਨੂੰ ਅਮਰੀਕਨ ਬਿਟਰੇਅਲ ਕਿਹਾ। ਸੋ ਕੈਨੇਡਾ ਤੇ ਅਮਰੀਕਾ ਦੇ ਜਿਹੜੇ ਆਪਸੀ ਸਬੰਧ ਨੇ, ਕਿਤੇ ਨਾ ਕਿਤੇ ਉਹ ਹੁਣ ਇਉਂ ਜਾਪ ਰਿਹਾ ਵੀ ਉਹ ਪਹਿਲਾਂ ਵਰਗੇ ਨਹੀਂ ਰਹਿਣਗੇ, ਉਹਨਾਂ ਦੇ ਵਿੱਚ ਬੜੀ ਵੱਡੀ ਤਬਦੀਲੀ ਦੇਖਣ ਨੂੰ ਮਿਲ ਸਕਦੀ ਹੈ। ਸੋ ਇਸ ਮਾਰਕ ਕਾਰਨੇ ਦੇ ਬਿਆਨ ਤੋਂ ਬਾਅਦ ਤੁਸੀਂ ਕੀ ਦੇਖ ਰਹੇ ਹੋ ਵੀ ਅਮਰੀਕਾ ਕੈਨੇਡਾ ਦੀ ਜਿਹੜੀ ਰਿਲੇਸ਼ਨਸ਼ਿਪ ਹੈ, ਟ੍ਰੇਡ ਵਾਰ ਦੇ ਚੱਲਦਿਆਂ ਜਾਂ ਟੈਰਿਫ ਵਾਰ ਦੇ ਚੱਲਦਿਆਂ ਤੇ ਇਹ ਬਿਆਨਬਾਜ਼ੀ ਕਿੱਥੇ ਤੱਕ ਅਮਲੀ ਰੂਪ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ?
ਬਿਲਕੁਲ ਅਮਰਵੀਰ ਸਿੰਘ ਜੀ, ਦੇਖੋ ਜਿਹੜਾ ਕਿਉਂਕਿ ਮਾਰਕ ਕਾਰਨੇ ਤੇ ਜਸਟਿਨ ਟਰੂਡੋ ਇਹ ਦੋਵੇਂ ਇਹ ਗੱਲ ਸਪਸ਼ਟਤਾ ਨਾਲ ਕਹਿ ਚੁੱਕੇ ਆ ਕਿ ਜਿਹੜੀ ਇਹ ਥ੍ਰੈਟ ਡੋਨਲਡ ਟਰੰਪ ਨੇ ਦਿੱਤੀ ਆ ਕੈਨੇਡਾ ਦੀ ਸੋਵਰੇਨਿਟੀ ਨੂੰ, ਇਹ ਕੋਈ ਗੱਲਾਂ ਬਾਤਾਂ 'ਚ ਨਹੀਂ ਆ। ਮਤਲਬ ਡੋਨਲਡ ਟਰੰਪ ਬਾਰ-ਬਾਰ ਉਹਨਾਂ ਨੂੰ, ਕਿਉਂਕਿ ਜਿੰਨੀ ਵਾਰ ਵੀ ਮੁਲਾਕਾਤ, ਬਲਕਿ ਮਾਰਕ ਕਾਰਨੇ ਨੇ ਵੀ ਕਿਹਾ ਕਿ ਉਹਨਾਂ ਦੇ ਨਾਲ ਵੀ ਗੱਲਬਾਤ ਦੇ ਵਿੱਚ ਡੋਨਲਡ ਟਰੰਪ ਨੇ ਇਹ ਗੱਲ ਜਿਹੜੀ 54 ਸਟੇਟ ਵਾਲੀ ਆ ਗੱਲ ਕਹੀ ਆ, ਤੇ ਇਹਨੂੰ ਉਹ ਗੱਲ ਮੰਨਦੇ ਆ ਵੀ ਇਹ ਇੱਕ ਰੀਅਲ ਥ੍ਰੈਟ ਆ ਤੇ ਇਸ ਰੀਅਲ ਥ੍ਰੈਟ ਨਾਲ ਨਜਿੱਠਣਾ ਜਿਹੜਾ ਆ, ਪਰ ਉਹਨਾਂ ਦਾ ਜਿਹੜੀ ਇਸ ਟਾਈਮ ਅਮਰੀਕਾ ਤੇ ਕੈਨੇਡਾ ਦੀ ਜਿਹੜੀ ਸਾਰੀ ਟਸਲ ਆ ਉਹ ਖੜੀ ਆ ਇਕੋਨਮੀ ਤੇ। ਮਤਲਬ ਜਿਹੜੀ ਮਾਰਕ ਕਾਰਨੇ ਦੀ ਗਵਰਨਮੈਂਟ ਆ ਉਹਦਾ ਜ਼ੋਰ ਇਸ ਗੱਲ ਤੇ ਹੋਣਾ ਕਿ ਜਿਹੜੀਆਂ ਇਕਨੋਮਿਕਲ ਪ੍ਰੋਬਲਮਸ ਕੈਨੇਡਾ ਦੇ ਕੁਝ ਫੇਸ ਕਰ ਰਿਹਾ ਆ ਵੀ ਉਹਨਾਂ ਨੂੰ ਉਹ ਸਹੀ ਕਰਨ, ਉਹਨਾਂ ਨੂੰ ਸੈੱਟ ਕਰਨ ਅਗਲੇ ਸਮੇਂ ਦੇ ਵਿੱਚ, ਤਾਂ ਕਿ ਜਿਹੜੀ ਮਤਲਬ ਇੱਕ ਤੁਸੀਂ ਕਹਿ ਸਕਦੇ ਹੋ ਕਿ ਇੱਕ ਕਮਜ਼ੋਰ ਪਹਿਲੂ ਉਜਾਗਰ ਹੋ ਰਿਹਾ ਕੈਨੇਡਾ ਦਾ ਵੀ ਉਹਨੂੰ ਦਰੁਸਤ ਕੀਤਾ ਜਾਵੇ। ਤੇ ਨਾਲ ਹੀ ਜਿਹੜਾ ਕੈਨੇਡਾ ਆ ਉਹ ਆਪਣੀ ਮਿਲਟਰੀ ਦੇ ਉੱਤੇ ਵੀ ਕੰਮ ਕਰ ਰਿਹਾ, ਮਿਲਟਰੀ ਫੰਡਿੰਗ ਤੇ ਵੀ ਕੰਮ ਕਰ ਰਿਹਾ। ਤੇ ਇਸ ਟਾਈਮ ਜਿਹੜਾ ਅਮਰੀਕਾ ਦੀ ਅਪਰੋਚ ਆ, ਉਹਨਾਂ ਜਿਵੇਂ ਆਪਣੇ ਸਾਰੇ ਅਲਾਈਜ਼ ਨੂੰ ਇੱਕ ਤਰ੍ਹਾਂ ਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਆਪਣੇ ਖਿਲਾਫ ਕੀਤਾ, ਤੇ ਉਹ ਜਿੰਨੇ ਅਲਾਈਜ਼ ਦੇ ਵਿੱਚੋਂ ਮਾਰਕ ਕਾਰਨੇ ਦੇ ਵਿੱਚ ਜਿਹੜੀ ਅੱਜ ਆਰਟੀਕਲਸ ਵੀ ਲੱਗੇ ਆ, ਉਹਦੇ 'ਚ ਇਹ ਗੱਲ ਕਹੀ ਜਾ ਰਹੀ ਆ ਕਿ ਮਾਰਕ ਕਾਰਨੇ ਦੇ ਅੰਦਰ ਇੱਕ ਕਪੈਸਿਟੀ ਹੈਗੀ ਆ ਕਿ ਉਹ ਇੱਕ ਮਤਲਬ ਇੱਕ ਲੀਡਰਸ਼ਿਪ ਦੇ ਸਕਦੇ ਆ ਉਹ ਸਾਰੇ ਗਰੁੱਪ ਨੂੰ, ਜਿਹੜੇ ਕਿ ਅਮਰੀਕਨ ਅਲਾਇੰਸ ਦਾ ਸੀ, ਪਰ ਕਿਉਂਕਿ ਅਮਰੀਕਾ ਨੇ ਜਿਹੜੀ ਅਪਰੋਚ ਲਈ ਆ ਹੁਣ ਸਾਰੀ ਅਮਰੀਕਨ ਫਸਟ ਵਾਲੀ ਤੇ ਬਾਕੀ ਸਾਰਿਆਂ ਦੇ ਨਾਲ ਆਪਣੇ ਰਿਸ਼ਤੇ ਵਿਗਾੜੇ ਆ, ਉਹਦੇ 'ਚ ਜਿਹੜੀ ਉਹ ਸਪੇਸ ਬਣੀ ਆ, ਇੱਕ ਵੋਇਡ ਬਣਿਆ ਆ, ਉਹਨੂੰ ਮਾਰਕ ਕਾਰਨੇ ਫਿਲ ਕਰ ਸਕਦੇ ਆ। ਤੇ ਇਹਦੇ 'ਚ ਮਤਲਬ ਇਹ ਕੋਈ ਦੋ ਰਾਵਾਂ ਨਹੀਂ ਆ ਅਮਰਵੀਰ ਸਿੰਘ ਜੀ ਕਿ ਜਿਹੜੇ ਰਿਸ਼ਤੇ ਆ ਉਹ ਕਾਫੀ ਵਿਗੜੇ ਆ ਅਮਰੀਕਾ ਤੇ ਕੈਨੇਡਾ ਦੇ, ਤੇ ਉਹ ਉਸੇ ਦੇ ਉੱਤੇ ਇਲੈਕਸ਼ਨ ਲੜੀ ਗਈ ਆ ਜਿਹੜੀ ਸਾਰੀ ਇਸ ਵਾਰ ਦੀ ਸੀ। ਤੇ ਮਤਲਬ ਕਈ ਇੱਥੋਂ ਤੱਕ ਵੀ ਲੋਕ ਕਹਿ ਰਹੇ ਆ ਕਿ ਟਰੰਪ ਫੈਕਟਰ ਨੇ ਹੀ ਲਿਬਰਲ ਗਵਰਨਮੈਂਟ ਲਿਆਂਦੀ ਆ, ਕਿਉਂਕਿ ਕੈਨੇਡੀਅਨਸ ਨੂੰ ਲੱਗਿਆ ਕਿ ਜਿਹੜਾ ਟਰੰਪ ਨੂੰ ਚੈਲੰਜ ਜੇ ਕੋਈ ਕਰ ਸਕਦਾ ਤਾਂ ਉਹ ਲਿਬਰਲਸ ਹੀ ਕਰ ਸਕਦੇ ਆ। ਤੇ ਹੁਣ ਮਾਰਕ ਕਾਰਨੇ ਉਹ ਚੈਲੰਜ ਕਿਵੇਂ ਕਰਦੇ ਆ, ਕਿਵੇਂ ਉਹ, ਕਿਉਂਕਿ ਇਹ ਤਾਂ ਗੱਲ ਸਪਸ਼ਟ ਆ ਕਿ ਅਮਰੀਕਾ ਜਿਹੜੀ ਹੁਣ ਤੱਕ ਦੀ ਸਥਿਤੀ ਆ, ਇਹਨੂੰ ਡੋਨਲਡ ਟਰੰਪ ਨੇ ਵੀ ਇਸ ਗੱਲ ਬਾਰੇ ਸਪਸ਼ਟ ਕਿਹਾ ਸੀ ਕਿ ਮਿਲੀਟਰੀਲੀ ਉਹ ਕੈਨੇਡਾ ਨੂੰ ਤੇ ਕਬਜ਼ਾ ਕਰਨ ਦੀ ਉਹਨਾਂ ਦੀ ਕੋਈ ਵੀ ਇੱਛਾ ਨਹੀਂ ਆ ਤੇ ਨਾ ਅਪਰੋਚ ਆ, ਤੇ ਉਹ ਉਹਨਾਂ ਨੇ ਇਕਨੋਮਿਕਲ ਐਂਗਲ ਦੀ ਗੱਲ ਕੀਤੀ ਸੀ। ਤੇ ਹੁਣ ਜਿਹੜਾ ਕੈਨੇਡਾ ਨੇ ਆਪਣਾ ਲੀਡਰ ਚੁਣਿਆ, ਉਹ ਇਕਨੋਮਿਕਸ ਦਾ ਮਾਹਰ ਚੁਣਿਆ, ਤੇ ਉਹ ਜਿਹੜੀ ਤੁਸੀਂ ਕਹਿ ਸਕਦੇ ਹੋ ਕਿ it's just like economical war between Canada and US। ਤੇ ਉਹ ਉਹਦੇ ਵਿੱਚ ਹੁਣ ਜੇ ਉੱਧਰੋਂ ਡੋਨਲਡ ਟਰੰਪ ਆ ਤੇ ਇੱਧਰੋਂ ਮਾਰਕ ਕਾਰਨੇ ਆ, ਤਾਂ ਇੱਕ ਵਾਰ ਅੱਜ ਲੱਗ ਰਿਹਾ ਕਿ ਇੱਧਰ ਵਾਲਾ ਜਿਹੜਾ ਜਰਨੈਲ ਆ ਮਾਰਕ ਕਾਰਨੇ ਆ, ਉਹ ਤਿੱਖਾ ਆ, ਉਹ ਤੇਜ਼ ਆ, ਉਹ ਮਾਹਰ ਆ ਇਸ ਫੀਲਡ ਦਾ, ਪਰ ਉਹ ਹੁਣ ਭਵਿੱਖ ਦੇ ਵਿੱਚ ਕਿਵੇਂ ਇਹ ਸਾਰੇ ਦੇ ਵਿੱਚ, ਪਰ ਜਿਹੜੀ ਅਪਰੋਚ ਆ ਅਗਰੈਸਿਵ ਅਪਰੋਚ ਅਮਰੀਕਾ ਦੀ ਆ, ਤਾਂ ਮਾਰਕ ਕਾਰਨੇ ਬੇਸਿਕਲੀ ਉਹ ਡਿਫੈਂਸਿਵ ਅਪਰੋਚ ਤੇ ਆ। ਮਾਰਕ ਕਾਰਨੇ ਜਿਹੜਾ ਆ ਉਹ ਅਮਰੀਕਾ ਨੂੰ ਆਪਣੇ ਕਬਜ਼ੇ 'ਚ, ਮਤਲਬ ਅਮਰੀਕਾ ਨੂੰ ਇਸ ਜੰਗ ਦੇ ਵਿੱਚ ਦੱਬਣ ਦੇ ਲਈ ਨਹੀਂ ਹਜੇ ਉਤਰ ਰਿਹਾ, ਉਹ ਸਿਰਫ ਤੇ ਸਿਰਫ ਜਿਹੜੇ ਕੈਨੇਡਾ ਦੇ ਨੂੰ ਸਿਕਿਉਰ ਕਰਨ ਦੇ ਲਈ ਉਤਰ ਰਿਹਾ। ਤਾਂ ਇਹ ਸਾਰੇ ਦੇ ਵਿੱਚ ਅਮਰੀਕਾ ਦੇ ਵਿੱਚੋਂ ਵੀ ਜਿਹੜੀਆਂ ਕਾਫੀ ਵੋਇਸਸ ਆ ਉਹ ਖੁਸ਼ ਨੇ ਇਸ ਗੱਲ ਤੇ ਕਿ ਮਾਰਕ ਕਾਰਨੇ ਪ੍ਰਾਈਮ ਮਿਨਿਸਟਰ ਆਏ ਆ, ਕਿਉਂਕਿ ਜਿਹੜੇ ਲੋਕ ਚਾਹੁੰਦੇ ਆ ਕਿ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਰਿਲੇਸ਼ਨ ਆ ਉਹ ਜਿਵੇਂ ਪਹਿਲਾਂ ਸੀ ਉਵੇਂ ਬਣੇ ਰਹਿਣ, ਤੇ ਜਿਹੜੇ ਇਸ ਖਿੱਤੇ ਦੇ ਵਿੱਚ, ਕਿਉਂਕਿ ਇਹ ਜੇ ਦੋਨੇ ਰਿਲੇਸ਼ਨ ਬਣੇ ਰਹਿੰਦੇ ਆ ਤਾਂ ਇਹ ਦੋਵੇਂ ਮੁਲਕਾਂ ਦੀ ਜਿਹੜੀ ਸਿਕਿਉਰਿਟੀ ਇੰਟਰਸਟ ਦੇ ਵਿੱਚ ਵੀ ਆ ਤੇ ਜਿਹੜੀ ਇਕਨੋਮਿਕਲ ਡਿਵੈਲਪਮੈਂਟ ਆ ਉਹਦੇ ਵਿੱਚ ਵੀ ਇਹ ਜੇ ਰਿਲੇਸ਼ਨ ਸਹੀ ਰਹਿੰਦੇ ਆ ਤਾਂ ਉਹ ਸਹਾਈ ਹੁੰਦੇ ਆ। ਜੇ ਦੋਵਾਂ ਦੇ ਵਿੱਚ ਗੜਬੜ ਆਉਂਦੀ ਆ, ਹਾਲਾਂਕਿ ਇਹ ਵੀ ਆਪਣੇ ਦਰਸ਼ਕਾਂ ਦੇ ਨਾਲ ਅਸੀਂ ਸਾਂਝਾ ਕਰ ਦਈਏ ਕਿ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਅਮਰੀਕਾ ਤੇ ਕੈਨੇਡਾ ਕਦੇ ਆਪਸ 'ਚ ਲੜੇ ਨਹੀਂ, ਤਾਂ ਇਹਨਾਂ ਦੋਨਾਂ ਦੀ ਜਿਹੜਾ ਆਪਸ ਦੇ ਵਿੱਚ ਜੰਗਾਂ ਦਾ ਇੱਕ ਲੰਮਾ ਇਤਿਹਾਸ ਆ। ਇਹ ਨਹੀਂ ਕਿ ਕਦੇ ਇਹ ਨਹੀਂ ਹੋ ਸਕਦਾ ਕਿ ਜੰਗ ਨਾ ਕਰਨ। ਇਤਿਹਾਸ ਦੇ ਵਿੱਚ ਦੋਵੇਂ ਮੁਲਕਾਂ ਨੇ ਜੰਗਾਂ ਕੀਤੀਆਂ ਆ, ਟੈਰੀਟਰੀਜ਼ ਨੂੰ ਲੈ ਕੇ ਕਾਫੀ ਲੰਮੀਆਂ ਲੜਾਈਆਂ ਆਪਸ 'ਚ ਰਹੀਆਂ ਨੇ, ਪਰ ਇਹ ਵੀ ਇਤਿਹਾਸ ਹੀ ਰਿਹਾ ਕਿ ਕਦੇ ਵੀ ਅਮਰੀਕਾ ਜਿਹੜਾ ਆ ਉਹ ਕੈਨੇਡਾ ਦੇ ਉੱਤੇ ਜਿੱਤ ਹਾਸਲ ਨਹੀਂ ਕਰ ਸਕਿਆ। ਤੇ ਹੁਣ ਜਿਹੜਾ ਇਸ ਵਾਰ ਕਿੱਧਰ ਨੂੰ ਗੱਲ ਜਾਂਦੀ ਹੈ ਅਗਲੇ ਸਮੇਂ 'ਚ, ਤਾਂ ਇੰਨਾ ਕੁ ਤਾਂ ਲੱਗ ਰਿਹਾ ਕਿ ਇਹ ਜਿਹੜੀ ਹੁਣ ਸਥਿਤੀ ਆ ਉਹ ਮਿਲਟਰੀ ਐਕਸ਼ਨ ਵੱਲ ਨੂੰ ਤਾਂ ਨਹੀਂ ਜਾਂਦੀ ਜਾਂ ਮਿਲਟਰੀ ਨਹੀਂ ਇਨਵੋਲਵਡ ਹੁੰਦੀ ਇਕਨੋਮਿਕਲ ਗਰਾਊਂਡਸ ਦੇ ਉੱਤੇ, ਪਰ ਦੋਵਾਂ ਮੁਲਕਾਂ ਦੇ ਵਿੱਚ ਜਿਹੜੀ ਅੱਗੇ ਖਿੱਚੋਤਾਣ ਆ ਉਹ ਹੋਰ ਸਾਨੂੰ ਵੱਧਦੀ ਨਜ਼ਰ ਆ ਸਕਦੀ ਆ।